ਉਪਭੋਗਤਾ ਨੂੰ ਆਪਣੀ ਚਾਦਰ ਜਿੰਨਾ ਕੁ ਉਹਦੀ ਇਨਕਮ ਹੋਵੇ, ਉਹਦੇ ਅਕੋਰਡਿੰਗ ਹੀ ਲੋਨ ਲੈਣਾ ਚਾਹੀਦਾ ਹੁੰਦਾ, ਤੇ ਮੈਨੂੰ ਦਸ ਹਜ਼ਾਰ ਰੁਪਏ ਜਮ੍ਹਾਂ ਕਰਾਉਣਾ ਕੋਈ ਔਖਾ ਨਹੀਂ। ਕਈ ਵਾਰੀ ਸਿਚੁਏਸ਼ਨ ਇਹੋ ਜਿਹੀ ਆਉਂਦੀ ਹੈ ਤੇ ਮੈਨੂੰ ਦਸ ਹਜ਼ਾਰ ਰੁਪਏ ਇਕੱਠਾ ਮਿਲਦਾ ਨਹੀਂ ਜਾਂ ਕਿਸੇ ਪਾਸੋਂ ਅਰੇਂਜ ਨਹੀਂ ਹੁੰਦਾ ਤੇ ਮੇਰਾ ਖਾਤਾ ਖਰਾਬ ਹੋ ਗਿਆ। ਬੈਟਰ ਕੀ ਹੈ ਵੀ ਆਪਾਂ ਡੇਲੀ ਡੇਲੀ ਆਪਣੀ ਓਨੀ ਓਨੀ ਸੇਵਿੰਗ ਕਰੀਏ ਤਾਂ ਕਿ ਆਪਾਂ ਨੂੰ ਫਿਊਚਰ ਵਿੱਚ ਵੀ ਕੋਈ ਦਿੱਕਤ ਨਾ ਆਵੇ ਔਰ ਬੜੇ ਸ਼ੋਰਟ ਪੀਰੀਅਡ ਦੇ ਵਿੱਚ ਅਸੀਂ ਆਪਣਾ ਟੈਨਿਓਰ ਵੀ ਕੰਪਲੀਟ ਕਰ ਲਈਏ ਔਰ ਆਪਣਾ ਲੋਨ ਵੀ ਖਤਮ ਕਰ ਲਈਏ। ਆਪਣੇ ਆਪ ਨੂੰ ਡਿਸਪਲਿਨ ਦੇ ਵਿੱਚ ਰੱਖਣਾ ਚਾਹੀਦਾ, ਜਿਹਨੂੰ ਫਾਈਨੈਂਸ਼ੀਅਲ ਡਿਸਪਲਿਨ ਅਸੀਂ ਕਹਿੰਦੇ ਹਾਂ, ਕਿਉਂਕਿ ਬੈਂਕ ਨਾਲ ਰਿਲੇਟਡ ਕੁਐਸਚਨ ਹੈ। ਫਿਰ ਉਹ ਰਿਕਵਰੀ ਵਾਲੇ ਜਿਹੜੇ ਏਜੰਟ ਹੈ, ਉਹ ਆਪਣੇ ਆਪ ਤੋਂ ਤੁਹਾਡੇ ਘਰਾਂ 'ਚ ਜਾਂਦੇ ਆ, ਜਿਹਦੀ ਜਿਹਦੀ ਰਿਕਵਰੀ ਦਾ ਪਾਰਟ ਹੁੰਦਾ, ਉਹ ਜਾ ਕੇ ਕਈ ਵਾਰੀ ਤਾਂ ਰਿਕੁਐਸਟਿੰਗ ਵੇ ਨਾਲ ਗੱਲ ਕਰਦੇ ਆ ਜਾਂ ਕਈ ਵਾਰੀ ਜ਼ਿਆਦਾ ਪ੍ਰੈਸ਼ਰ ਬਿਲਡ ਕਰਨ ਦੀ ਕੋਸ਼ਿਸ਼ ਕਰਦੇ ਆ। ਜੇ ਮੇਰੀ ਆਮਦਨ ਇੱਕ ਰੁਪਈਆ ਤੇ ਮੈਂ ਡੇਢ ਰੁਪਏ ਦਾ ਲੋਨ ਲੈਣ ਨੂੰ ਤਿਆਰ ਹੋ ਜਾਣਾ। ਜੇ ਮੇਰਾ ਸੌ ਗਜ ਮਕਾਨ ਦੇ ਵਿੱਚ ਗੁਜ਼ਾਰਾ ਹੋ ਸਕਦਾ, ਮੈਂ ਦੋ ਸੌ ਗਜ ਦੀ ਖੁਆਇਸ਼ ਰੱਖ ਕੇ ਨਾ ਚੱਲਣ ਦੀ ਕੋਸ਼ਿਸ਼ ਕਰਦਾ। ਬਿਲਕੁਲ ਠੀਕ ਹੈ। ਦੇਖੋ, ਜੇ ਤੁਸੀਂ ਤਿੰਨ ਮਹੀਨੇ ਤੋਂ ਪਹਿਲਾਂ ਪਹਿਲਾਂ ਬੈਂਕ ਕੋਲ ਜਾਂਦੇ ਹੋ ਤਾਂ ਬੈਂਕ ਉਹਦਾ ਕੋਈ ਨਾ ਕੋਈ ਸਬਸਟੀਟਿਊਟ ਤੁਹਾਨੂੰ ਜ਼ਰੂਰ ਦੇ ਦਿੰਦੀ ਹੈ। ਜਿਵੇਂ ਮੰਨ ਲਓ ਤੁਹਾਡੀਆਂ ਤਿੰਨ ਕਿਸ਼ਤਾਂ ਟੁੱਟ ਗਈਆਂ, ਬੈਂਕ ਤੁਹਾਨੂੰ ਐਡਵਾਈਸ ਕਰੇਗਾ ਤੁਸੀਂ ਭਾਈ ਇੱਕ ਇੱਕ ਮਹੀਨੇ ਦੀ ਆਹ ਲਈ ਤਾਂ ਹੈਗੀ ਹੈਗੀ ਹੈ, ਕੁਝ ਪਿਛਲੇ ਪੈਸੇ ਹੋਰ ਜਮ੍ਹਾਂ ਕਰਾ ਦਿਓ, ਫਿਰ ਕੁਝ ਪਿਛਲੇ ਪੈਸੇ ਹੋਰ ਜਮ੍ਹਾਂ ਕਰਾ ਦਿਓ, ਤਾਂ ਕਿ ਤੁਹਾਡੇ ਜਿਹੜੇ ਤਿੰਨ ਮਹੀਨੇ ਦੀ ਈ ਐਮ I ਖਤਮ ਹੋਈ ਹੈ ਉਹ ਕਿਸੇ ਸਟੇਜ 'ਤੇ ਆ ਕੇ ਛੇ ਸੱਤ ਅੱਠ ਮਹੀਨਿਆਂ ਵਿੱਚ ਕਵਰ ਹੋ ਜੇ। ਉਹ ਫਿਰ ਫੋਰਸੀਬਲੀ ਉਹਨਾਂ ਚੀਜ਼ਾਂ ਨੂੰ ਖੋਹਣ ਦੀ ਕੋਸ਼ਿਸ਼ ਕਰਦੇ ਆ, ਜਾਂ ਚਾਬੀ ਖੋਹ ਲਈ ਜਾਂ ਮੋਟਰਸਾਈਕਲ ਲੈ ਲਿਆ। ਉਹੋ ਜਿਹੀ ਐਕਟੀਵਿਟੀ ਜਿਹੜੀ ਹੈ ਫੁੱਲ ਫਲੈਜ ਇਲੀਗਲ ਹੈ ਔਰ ਉਹਦੇ ਲਈ ਮੈਂ ਐਡਵਾਈਜ਼ ਇਹ ਕਰੂੰਗਾ, ਜੇ ਕਿਸੇ ਨਾਲ ਵੀ ਇਸ ਤਰ੍ਹਾਂ ਦੀ ਐਕਟੀਵਿਟੀ ਹੁੰਦੀ ਹੈ, ਉਸੇ ਟਾਈਮ ਕੰਸਰਨ ਥਾਣੇ ਨੂੰ ਆਪਣੀ ਇੰਟੀਮੇਸ਼ਨ ਦੇਣ। ਕਈ ਵਾਰੀ ਆਪਾਂ ਨੂੰ ਇਨਕਮ ਟੈਕਸ ਕਰਕੇ ਵੀ ਪੱਕੇ ਦੀ ਰਕਮ ਚਾਹੀਦੀ ਹੁੰਦੀ ਹੈ, ਤਾਂ ਕਰਕੇ ਵੀ ਅਸੀਂ ਕਹਿੰਦੇ ਹਾਂ ਨਹੀਂ ਵੀ ਰਜਿਸਟਰੀ ਇੰਨੀ ਕਰਾਉਣੀ ਹੈ ਤੇ ਇਸ ਕਰਕੇ ਬੈਂਕ ਤੋਂ ਹੈਲਪ ਲੈ ਲਈਏ ਤਾਂ ਕਿ ਪੈਸਾ ਸ਼ੋਅ ਹੋ ਜਾਵੇ ਵੀ ਸਾਡਾ ਪੈਸਾ ਪੱਕੇ ਦਾ ਆ ਗਿਆ। ਵੀ ਜੇ ਆਪਾਂ ਲੋਨ ਲਿਆ ਤੇ ਆਪਾਂ ਨੂੰ ਉਹ ਲੋਨ ਹਰ ਹਾਲਤ 'ਚ ਮੋੜਨਾ ਚਾਹੀਦਾ ਔਰ ਪੂਰੇ ਫਾਈਨੈਂਸ਼ੀਅਲ ਡਿਸਪਲਿਨ ਦੇ ਵਿੱਚ ਰਹਿ ਕੇ ਮੋੜਨਾ ਚਾਹੀਦਾ। ਕਈ ਵਾਰੀ ਕੀ ਹੁੰਦਾ, ਆਪਾਂ ਫਾਈਨੈਂਸ਼ੀਅਲ ਡਿਸਪਲਿਨ 'ਚ ਨਹੀਂ ਰਹਿੰਦੇ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਜੇਕਰ ਤੁਸੀਂ ਵੀ ਆਪਣੇ ਘਰ ਦੇ ਉੱਤੇ ਲੋਨ ਲਿਆ ਆ ਤਾਂ ਇਹ ਖਬਰ ਤੁਹਾਡੇ ਵਾਸਤੇ ਅਹਿਮ ਹੋਣ ਜਾ ਰਹੀ ਹੈ। ਜੇਕਰ ਤੁਹਾਡੀਆਂ ਵੀ ਕਿਸ਼ਤਾਂ ਟੁੱਟ ਗਈਆਂ ਨੇ ਤੇ ਤੁਹਾਡੇ ਕੀ ਅਧਿਕਾਰ ਨੇ ਤੇ ਕੀ ਏਜੰਟ ਤੁਹਾਡੇ ਕੋਲੋਂ ਧੱਕੇ ਨਾਲ ਅ, ਕਿਸ਼ਤ ਲੈ ਸਕਦੇ ਨੇ ਜਾਂ ਤੁਹਾਡੇ ਨਾਲ ਗਾਲੀ ਗਲੋਚ ਕਰ ਸਕਦੇ ਨੇ ਜਾਂ ਅ, ਤੁਹਾਨੂੰ ਫੋਨ ਦੇ ਉੱਤੇ ਥ੍ਰੈਟ ਕਰਦੇ ਨੇ ਤੇ ਆਪਾਂ ਸਾਡੇ ਕੀ ਅਧਿਕਾਰ ਨੇ, ਅਸੀਂ ਕਿਸ ਤਰ੍ਹਾਂ ਉਹਨਾਂ ਤੋਂ ਬਚ ਸਕਦੇ ਹਾਂ ਤੇ ਬੈਂਕ ਕੋਲ ਕੀ ਅਥਾਰਟੀ ਹੈ ਅ, ਵੀ ਤੁਹਾਨੂੰ ਜਿਹੜਾ ਹੈਗਾ ਵਾ ਵੀ ਅ, ਜਿਹੜੇ ਪੈਸੇ ਹੈਗੇ ਆ ਬੈਂਕ ਨੂੰ ਕਿਸ ਤਰ੍ਹਾਂ ਦੇਣੇ ਆ ਜਾਂ ਕਿਸ ਤਰ੍ਹਾਂ ਉਹ ਕਰਨਾ ਆ। ਕੀ ਇਹ ਇਹ ਬਹੁਤ ਸਾਰੇ ਸਵਾਲ ਐਸੇ ਨੇ ਵੀ ਜਿਹਦੇ ਨਾਲ ਉਪਭੋਗਤਾ ਜਿਹੜਾ ਹੁੰਦਾ ਹੈ, ਜਿਹਨੇ ਲੋਨ ਲਿੱਤਾ ਹੁੰਦਾ ਆ ਤੇ ਉਹ ਕਈ ਵਾਰੀ ਪਰੇਸ਼ਾਨ ਹੋ ਜਾਂਦਾ। ਬਹੁਤ ਸਾਰੇ ਕਾਰਨ ਐਸੇ ਹੋ ਜਾਂਦੇ ਨੇ ਜਿਹਦੇ ਵਿੱਚ ਕਿਸ਼ਤਾਂ ਨਹੀਂ ਦਿੱਤੀਆਂ ਜਾਂਦੀਆਂ, ਇੱਕ ਕਿਸ਼ਤ ਟੁੱਟ ਜਾਵੇ, ਦੋ ਟੁੱਟ ਜਾਵੇ, ਤਿੰਨ ਟੁੱਟ ਜਾਵੇ, ਤੇ ਕੀ ਸਾਡੇ ਕੋਲੋਂ ਬੈਂਕ ਸਾਡੀ ਜਿਹੜੀ ਪ੍ਰਾਪਰਟੀ ਆ ਉਹਨੂੰ ਫਰੀਜ਼ ਕਰ ਸਕਦਾ ਹੈ ਜਾਂ ਕੀ ਇਸ ਤਰ੍ਹਾਂ ਦਾ ਕੁਝ ਹੋ ਸਕਦਾ? ਸਾਰੇ ਸਵਾਲਾਂ ਦੇ ਜਵਾਬ ਦੇਣ ਵਾਸਤੇ ਸਾਡੇ ਨਾਲ ਅੱਜ ਐਡਵੋਕੇਟ ਅਨਿਲ ਢਿੰਗਰਾ ਜੀ ਮੌਜੂਦ ਨੇ, ਅਸੀਂ ਉਹਨਾਂ ਤੋਂ ਜਾਣਕਾਰੀ ਲੈ ਲੈਂਦੇ ਹਾਂ। ਸਰ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ Ludhiana Live ਦੇ ਵਿੱਚ।
Thank you very much, lot of thanks.
Sir, ਇੱਕ ਬਹੁਤ ਵੱਡੀ ਲੋਕਾਂ ਦੀ ਸਮੱਸਿਆ ਆ ਵੀ ਆਪਣਾ ਤਕਰੀਬਨ ਘਰ, ਹਰ ਇੱਕ ਦਾ ਬੰਦੇ ਦਾ ਸੁਪਨਾ ਹੁੰਦਾ ਵੀ ਘਰ ਬਣਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਰੈਂਟ ਭਰ ਨਹੀਂ ਹੁੰਦਾ ਹੈ। ਤਕਰੀਬਨ ਅਗਲਾ ਇਹ ਸੋਚਦਾ ਵੀ ਜਿੰਨਾ ਕੁ ਰੈਂਟ ਭਰਨਾ ਉਨੀ ਕੁ ਕਿਸ਼ਤ ਦੇ ਦਿਆਂਗੇ। ਲੋਨ ਲੈ ਕੇ ਆਪਣਾ ਘਰ ਜਦੋਂ ਬੰਦਾ ਬਣਾਉਂਦਾ ਹੈ ਤੇ ਕੋਈ ਕਾਰਨ ਐਸਾ ਹੋ ਜਾਂਦਾ, ਉਹਦੀ ਜੋਬ ਛੁੱਟ ਜਾਂਦੀ ਹੈ ਜਾਂ ਕੋਈ ਐਕਸੀਡੈਂਟ ਹੋ ਜਾਂਦਾ ਜਾਂ ਸੌ ਕਾਰਨ ਹੋ ਸਕਦੇ ਜਿਹਦੇ ਕਰਕੇ ਉਹਦੀਆਂ ਇੱਕ ਜਾਂ ਦੋ ਤਿੰਨ ਕਿਸ਼ਤਾਂ ਟੁੱਟ ਜਾਂਦੀਆਂ, ਤੇ ਉਹਦੇ ਵਿੱਚ ਉਹ ਉਪਭੋਗਤਾ ਕੀ ਕਰੇ?
ਉਪਭੋਗਤਾ ਨੂੰ ਸਭ ਤੋਂ ਪਹਿਲਾਂ ਤਾਂ ਆਪਣੇ ਆਪ ਨੂੰ ਡਿਸਪਲਿਨ ਦੇ ਵਿੱਚ ਰੱਖਣਾ ਚਾਹੀਦਾ, ਜਿਹਨੂੰ ਫਾਈਨੈਂਸ਼ੀਅਲ ਡਿਸਪਲਿਨ ਅਸੀਂ ਕਹਿੰਦੇ ਹਾਂ, ਕਿਉਂਕਿ ਬੈਂਕ ਨਾਲ ਰਿਲੇਟਡ ਕੁਐਸਚਨ ਹੈ। ਇਸ ਕਰਕੇ ਉਪਭੋਗਤਾ ਨੂੰ ਆਪਣੀ ਚਾਦਰ ਜਿੰਨਾ ਕੁ ਉਹਦੀ ਇਨਕਮ ਹੋਵੇ, ਉਹਦੇ ਅਕੋਰਡਿੰਗ ਹੀ ਲੋਨ ਲੈਣਾ ਚਾਹੀਦਾ। ਬਹੁਤ ਸਾਰੀ ਆਮ ਆਪਾਂ ਨੂੰ ਖਾਸ ਕਰ ਲੁਧਿਆਣੇ 'ਚ ਇਹ ਦੇਖਣ 'ਚ ਮਿਲਦਾ ਹੈ, ਜੇ ਮੇਰੀ ਆਮਦਨ ਇੱਕ ਰੁਪਈਆ ਤੇ ਮੈਂ ਡੇਢ ਰੁਪਏ ਦਾ ਲੋਨ ਲੈਣ ਨੂੰ ਤਿਆਰ ਹੋ ਜਾਂਦਾ। ਜੇ ਮੇਰਾ ਸੌ ਗਜ ਮਕਾਨ ਦੇ ਵਿੱਚ ਗੁਜ਼ਾਰਾ ਹੋ ਸਕਦਾ, ਮੈਂ ਦੋ ਸੌ ਗਜ ਦੀ ਖੁਆਇਸ਼ ਰੱਖ ਕੇ ਨਾ ਚੱਲਣ ਦੀ ਕੋਸ਼ਿਸ਼ ਕਰਨਾ। ਉੱਥੇ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਡਿਸਟਰਬੈਂਸ ਅੱਜ ਨਹੀਂ ਤੇ ਕੱਲ੍ਹ, ਕੱਲ੍ਹ ਨਹੀਂ ਤੇ ਪਰਸੋਂ ਆਣੀ ਆਣੀ ਹੈ ਔਰ ਉੱਥੇ ਪ੍ਰੋਬਲਮ ਆ ਜਾਂਦੀ ਹੈ। ਜੇ ਫਿਰ ਵੀ ਕਿਸੇ ਤਰੀਕੇ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ, ਉਹਦਾ ਸਬਸਟੀਟਿਊਟ ਬਿਲਕੁਲ ਈਜ਼ੀ ਹੈ। ਪਹਿਲੀ ਗੱਲ ਇਹ ਵੀ ਆਪਣੀ ਜਿੰਨੀ ਤੁਸੀਂ ਈ ਐਮ I fix ਕੀਤੀ ਹੈ, ਉਹ ਉਹਦੇ ਅਕੋਰਡਿੰਗਲੀ ਆਪਣੇ ਆਪ ਨੂੰ ਮੈਨੇਜ ਕਰੋ। ਨਹੀਂ ਤਾਂ ਕਿਸੇ ਕਾਰਨ ਤੁਸੀਂ ਡਿਫਾਲਟ ਕਰ ਲਿਆ ਤੇ ਸਟ੍ਰੇਟ ਫੋਰਵਰਡ ਆਪਣੇ ਬੈਂਕਰ ਨੂੰ ਇਨਫੋਰਮ ਕਰੋ ਵੀ ਇਸ ਮੰਥ, ਐਕਸ ਨੈਕਸਟ ਮੰਥ ਮੈਨੂੰ ਹੋਰ ਤਿੰਨ ਮਹੀਨੇ, ਛੇ ਮਹੀਨੇ ਮੈਨੂੰ ਫਾਈਨੈਂਸ਼ੀਅਲ ਪ੍ਰੋਬਲਮ ਰਹਿ ਸਕਦੀ ਹੈ ਤੇ ਮੇਰਾ ਜਿਹੜਾ ਟੈਨਿਓਰ ਹੈ ਉਹ ਵਧਾ ਦਿਓ ਔਰ ਮੇਰੀ ਈ ਐਮ I ਜਿਹੜੀ ਹੈ ਉਹ ਘਟਾ ਦਿਓ। ਉਹਦੇ ਨਾਲ ਬੈਂਕ ਤੁਹਾਡੀ ਰਿਕੁਐਸਟ ਨੂੰ ਸੁਣੇਗਾ ਵੀ ਔਰ ਤੁਹਾਡਾ ਜਿਹੜਾ ਅਕਾਊਂਟ ਹੈ ਉਹ ਰੀਸਟਰਕਚਰ ਜਾਂ ਰੀਸਟੋਰ ਵੀ ਕਰ ਦੇਗਾ। ਉਹਦੇ ਨਾਲ ਤੁਹਾਨੂੰ ਕਿਸ਼ਤਾਂ ਜਿਹੜੀਆਂ ਦੇਣੀਆਂ ਆਸਾਨ ਹੋ ਜਾਂਦੀਆਂ।
ਵਕੀਲ ਸਾਹਿਬ, ਇੱਕ ਗੱਲ ਹੋਰ ਵੀ ਹੈ, ਕਿਉਂਕਿ ਜਦੋਂ ਕਿਸ਼ਤਾਂ ਟੁੱਟ ਜਾਂਦੀਆਂ ਨਾ ਤੇ ਫਿਰ ਜਿਹੜਾ ਉਪਭੋਗਤਾ ਹੁੰਦਾ ਆ ਉਹਨੂੰ ਤਕਰੀਬਨ ਕਾਲਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਉਹਦੀਆਂ ਏਜੰਟਸ ਦੀਆਂ ਜਿਹੜੀਆਂ ਕਾਲਾਂ ਹੁੰਦੀਆਂ, ਫਿਰ ਉਹਨਾਂ ਨੂੰ ਥ੍ਰੈਟ ਕਰਦੇ ਨੇ, ਉਹਨਾਂ ਨੂੰ ਪਰੇਸ਼ਾਨ ਕਰਦੇ ਨੇ, ਉਹਨਾਂ ਨੂੰ ਜਲੀਲ ਕਰਦੇ ਨੇ, ਘਰ ਦੇ ਬਾਹਰ ਆਣ ਕੇ ਰੌਲਾ ਪਾਉਂਦੇ ਨੇ ਜਾਂ ਕੋਈ ਇਸ ਤਰ੍ਹਾਂ। ਕੀ ਇਹ ਲੀਗਲ ਹੈ?
ਪਹਿਲੀ ਗੱਲ ਤਾਂ ਇਹ ਵੀ ਜਦੋਂ ਵੀ ਤੁਹਾਡਾ ਅਕਾਊਂਟ ਡਿਫਾਲਟ ਹੁੰਦਾ, ਇਨੀਸ਼ੀਅਲ ਸਟੇਜ ਤੇ ਬੈਂਕ ਆਪਣੇ ਤੌਰ ਤੇ ਹੀ ਕਾਫੀ ਸਾਰੇ ਐਫਰਟ ਕਰਦਾ ਹੈ, ਕਿਉਂਕਿ ਬੈਂਕ ਨੇ ਇੱਕ ਰਿਕਵਰੀ ਸੈੱਲ ਆਪਣੇ ਵੱਖਰੇ ਬਣਾਏ ਹੋਏ ਹੈ। ਉਹਦੇ ਵਿੱਚ ਬੈਂਕਰ ਖੁਦ ਤੁਹਾਨੂੰ ਇੰਟੀਮੇਸ਼ਨ ਦਿੰਦਾ by way of emails, by by way of post postal letters, ਸਾਰਾ ਕੁਝ ਤੁਹਾਨੂੰ ਇਨਫੋਰਮ ਕਰਦਾ, ਈਵਨ ਟੈਲੀਫੋਨ ਤੇ ਵੀ ਤੁਹਾਡੇ ਨਾਲ ਕਈ ਵਾਰੀ ਗੱਲਾਂ ਕਰਦਾ। ਪਰ ਬੋਰੋਵਰ ਫਿਰ ਵੀ ਜੇ ਨਾ ਸਮਝੇ, then bank ਉਹ ਕੇਸ ਆਪਣੇ ਕੋਲ ਰਿਕਵਰੀ ਏਜੰਸੀ ਜਿਹੜੀਆਂ ਉਹਨਾਂ ਨੇ ਅਪਾਇੰਟ ਕੀਤੀਆਂ ਹੋਈਆਂ, ਉਹਨਾਂ ਨੂੰ ਉਹ ਕੇਸ ਅਲਾਟ ਕਰਦਾ। ਫਿਰ ਉਹ ਰਿਕਵਰੀ ਵਾਲੇ ਜਿਹੜੇ ਏਜੰਟ ਹੈ, ਉਹ ਆਪਣੇ ਆਪ ਤੋਂ ਤੁਹਾਡੇ ਘਰਾਂ 'ਚ ਜਾਂਦੇ ਆ, ਜਿਹਦੀ ਜਿਹਦੀ ਰਿਕਵਰੀ ਦਾ ਪਾਰਟ ਹੁੰਦਾ, ਉਹ ਜਾ ਕੇ ਕਈ ਵਾਰੀ ਤਾਂ ਰਿਕੁਐਸਟਿੰਗ ਵੇ ਨਾਲ ਗੱਲ ਕਰਦੇ ਆ ਜਾਂ ਕਈ ਵਾਰੀ ਜ਼ਿਆਦਾ ਪ੍ਰੈਸ਼ਰ ਬਿਲਡ ਕਰਨ ਦੀ ਕੋਸ਼ਿਸ਼ ਕਰਦੇ ਆ, ਜਿਹੜਾ ਕਿ ਉਸ ਤਰੀਕਾ ਨਾਲ ਕਈ ਵਾਰੀ ਉਹਨਾਂ ਦਾ ਵੇ ਜਿਹੜਾ ਉਹ ਗਲਤ ਹੋ ਜਾਂਦਾ। ਉਹ ਨਹੀਂ ਹੋਣਾ ਚਾਹੀਦਾ, ਨਾ ਹੀ ਉਹਨਾਂ ਕੋਲ ਐਸਾ ਰਾਈਟ ਹੈ। ਪਰ ਉਹਨਾਂ ਨੂੰ ਇੱਕ ਆਥੋਰਾਈਜੇਸ਼ਨ ਕੀਤਾ ਹੁੰਦਾ ਵੀ ਭਾਈ ਤੁਸੀਂ ਜਾ ਕੇ ਬੈਂਕ ਤੋਂ ਲੋਨ ਲਓ, ਆਪਣੀ ਈ ਐਮ I ਜਿਹੜੀ ਹੈ ਰਿਸੀਵ ਕਰੋ।
ਕਿਸੇ ਕਾਰਨ ਉਹ ਵੀ ਰਿਕਵਰੀ ਨਹੀਂ ਹੁੰਦੀ, then bank ਜਿਹੜਾ ਹੈ ਨਾ ਆਪਣੇ ਆਪ ਇੱਕ ਹੋਰ ਨੋਟਿਸ ਦਿੰਦਾ ਵੀ ਤੁਸੀਂ ਇੰਨੇ ਦਿਨਾਂ ਵਿੱਚ ਵਿੱਚ ਪੇਮੈਂਟ ਪੇ ਕਰੋ। ਨਹੀਂ ਦਿੰਦੇ ਤਾਂ then bank ਆਪਣਾ ਜੋ ਲੀਗਲ ਡਿਊ ਕੋਰਸ ਹੈ, ਥਰੂ ਕੋਰਟ ਆਰਡਰ ਲੈਂਦਾ, ਆਰਡਰ ਲੈ ਕੇ ਆਪਣੀ ਰਿਕਵਰੀ ਦੇ ਪ੍ਰੋਸੈਸ ਨੂੰ ਅਡਾਪਟ ਕਰਦਾ।
ਅ, ਵਕੀਲ ਸਾਹਿਬ, ਜਿਹੜੀ ਇਹ ਕਿਹੜੇ ਮਤਲਬ ਏਜੰਸੀਆਂ ਅ, ਜਿਹੜੀਆਂ ਨੂੰ ਹਾਇਰ ਕਰਦੇ ਨੇ ਬੈਂਕ ਜਿਹੜੇ, ਕਿਉਂਕਿ ਇਹ ਤਕਰੀਬਨ ਇਹ ਹਰ ਕਿਸੇ ਦੇ ਵੱਸ ਦੀ ਗੱਲ ਤਾਂ ਹੈ ਨਹੀਂ ਵੀ ਇਹ ਆਮ ਬੰਦਾ ਤਾਂ ਏਜੰਟ ਬਣ ਨਹੀਂ ਸਕਦਾ, ਇਹਦੇ ਵਾਸਤੇ ਕੋਈ ਆਥੋਰਾਈਜ਼ਡ ਸਪੈਸ਼ਲ ਹੁੰਦੀ ਹੈ?
ਹਾਂ, ਬਿਲਕੁਲ। ਇਹਦੇ ਵਾਸਤੇ ਬੈਂਕ ਨੇ ਇੱਕ ਆਰ ਬੀ I ਵੱਲੋਂ ਗਾਈਡਲਾਈਨਸ ਹੈ, ਇੱਕ ਰਿਕਵਰੀ ਏਜੰਟ ਅਪਾਇੰਟ ਹੋਏ ਹੁੰਦੇ ਆ। ਰਿਕਵਰੀ ਏਜੰਟ ਉਹ ਹੁੰਦੇ ਆ ਜਿਨ੍ਹਾਂ ਨੂੰ ਇੱਕ ਲਾਇਸੈਂਸ ਹੁੰਦਾ, ਆਈ ਏ ਆਰ ਬੀ ਵਾਲਾ ਲਾਇਸੈਂਸ ਹੁੰਦਾ, ਉਹ ਲਾਇਸੈਂਸ ਉਹ ਲੈਂਦੇ ਆ। ਉਹ ਲਾਇਸੈਂਸ ਦੇ ਥਰੂ ਹੀ ਉਹਨਾਂ ਦੀ ਅਪਾਇੰਟਮੈਂਟ ਹੁੰਦੀ ਹੈ ਏਜੰਸੀ ਦੀ ਬੈਂਕ ਦੇ ਵਿੱਚ, ਔਰ ਉਹੀ ਏਜੰਟ ਜਿਹੜੇ ਆ ਅੱਗੋਂ ਪ੍ਰੋਸੀਡ ਕਰਦੇ ਆ। ਜਦੋਂ ਉਹਨਾਂ ਨੂੰ ਲਾਇਸੈਂਸ ਇਸ਼ੂ ਹੁੰਦਾ, ਉਹ ਲਾਇਸੈਂਸ ਵੇਲੇ ਉਹਨਾਂ ਨੂੰ ਨੱਬੇ ਡੇਜ਼ ਦੀ ਮੇਰੇ ਖਿਆਲ ਟ੍ਰੇਨਿੰਗ ਪੀਰੀਅਡ ਹੈ। ਉਹ ਉਸ ਪੀਰੀਅਡ ਦੇ ਵਿੱਚ ਉਹਨਾਂ ਨੂੰ ਸਾਰਾ ਕੁਝ ਸਿਖਾਇਆ ਜਾਂਦਾ ਹੈ ਵੀ ਭਾਈ ਇੱਦਾਂ ਇੱਦਾਂ ਤੁਸੀਂ ਰਿਕਵਰੀ ਦਾ ਆਹ ਮੋਡ ਅਡਾਪਟ ਕਰਨਾ, ਆਹ ਮੋਡ ਅਡਾਪਟ ਕਰਨਾ। ਉਹ ਉਸੇ ਗਾਈਡਲਾਈਨ ਦੇ ਵਿੱਚ ਅੱਗੋਂ ਦੇ ਅੱਗੋਂ ਚੱਲਦੀ ਹੈ। ਈਵਨ ਉਹ ਟ੍ਰੇਨਿੰਗ ਪੀਰੀਅਡ ਤੋਂ ਬਾਅਦ ਉਹਨਾਂ ਦਾ ਟੈਸਟ ਵੀ ਹੁੰਦਾ। ਟੈਸਟ ਤੋਂ ਬਾਅਦ ਉਹ ਫਿਰ ਉਹਨਾਂ ਕੋਲ ਜਦੋਂ ਸਰਟੀਫਿਕੇਟ ਆ ਜਾਂਦਾ, then ਉਹਨਾਂ ਦੀ ਉਸ ਸਰਟੀਫਿਕੇਟ ਦੀ ਗਰਾਊਂਡ ਦੇ ਉੱਤੇ ਬੈਂਕਰ ਜਿਹੜਾ ਉਹਨਾਂ ਨੂੰ ਅਪਾਇੰਟ ਕਰਦਾ।
ਵਕੀਲ ਸਾਹਿਬ, ਹੁਣ ਬਹੁਤ ਸਾਰੇ ਲੋਕ ਐਸੇ ਨੇ ਜਿਨ੍ਹਾਂ ਨੇ ਲੋਨ ਤਾਂ ਲਿੱਤਾ ਹੁੰਦਾ ਆ ਤੇ ਉਹ ਚਾਹੁੰਦੇ ਨੇ ਵੀ ਹੁਣ ਅਸੀਂ ਪਹਿਲਾਂ ਜਦੋਂ ਉਹਨਾਂ ਨੇ ਲੋਨ ਲਿੱਤਾ ਹੁੰਦਾ ਉਦੋਂ ਉਹਨਾਂ ਦੀ ਸਥਿਤੀ ਥੋੜ੍ਹੀ ਜਿਹੀ ਵਧੀਆ ਹੁੰਦੀ ਫਾਈਨੈਂਸ਼ੀਅਲੀ, ਤੇ ਫਿਰ ਕੁਝ ਸਮੇਂ ਬਾਅਦ ਕੋਈ ਉਹਨਾਂ ਦੀ ਕੋਈ ਜੋਬ ਟੁੱਟ ਜਾਂਦੀ ਹੈ ਜਾਂ ਕੋਈ ਉਹਨਾਂ ਨੂੰ ਕੋਈ ਦਿੱਕਤ ਆ ਜਾਂਦੀ ਹੈ, ਪਰੇਸ਼ਾਨੀ ਆ ਜਾਂਦੀ ਹੈ, ਫਿਰ ਉਹ ਚਾਹੁੰਦੇ ਨੇ ਵੀ ਬੈਂਕ ਸਾਡੀ ਗੱਲਬਾਤ ਸੁਣੇ, ਕਿਉਂਕਿ ਤਿੰਨ ਕਿਸ਼ਤਾਂ ਟੁੱਟ ਗਈਆਂ ਹੁੰਦੀਆਂ ਤੇ ਉਹ ਚਾਹੁੰਦਾ ਵੀ ਬੈਂਕ ਸਾਡੀ ਗੱਲ ਸੁਣੇ, ਪਰ ਬੈਂਕ ਕਹਿੰਦੀ ਹੈ ਵੀ ਮੈਂ ਉਹ ਵੀ ਤੁਹਾਡੀ ਗੱਲ ਨਹੀਂ ਮੰਨ ਸਕਦੀ, ਵੀ ਮਤਲਬ ਵੀ ਤੁਸੀਂ ਜਿਹੜੇ ਪੈਸੇ ਦੇਣੇ ਉਹ ਦਿਓ ਜਾਂ ਤਾਂ ਤੁਹਾਨੂੰ ਪਹਿ ਲੋਕ ਤਕਰੀਬਨ ਕੀ ਕਰਦੇ ਨੇ ਵੀ ਤਿੰਨ ਮਹੀਨੇ ਬਾਅਦ ਜਾ ਕੇ ਬੈਂਕ ਨਾਲ ਗੱਲ ਕਰਦੇ ਆ, ਜਦ ਕਿ ਆਪਾਂ ਨੂੰ ਜਦੋਂ ਦਿੱਕਤ ਆਉਂਦੀ ਹੈ ਉਸ ਵੇਲੇ ਆਪਾਂ ਨੂੰ ਬੈਂਕ ਨੂੰ ਦੱਸਣਾ ਚਾਹੀਦਾ ਵੀ ਸਾਡੇ ਨਾਲ ਆਹ ਦਿੱਕਤ ਆ ਰਹੀ ਹੈ ਤੇ ਉਹਦੇ 'ਚ ਬੈਂਕ ਹੈਲਪ ਕਰ ਸਕਦੀ।
ਬਿਲਕੁਲ ਠੀਕ ਹੈ। ਦੇਖੋ, ਜੇ ਤੁਸੀਂ ਤਿੰਨ ਮਹੀਨੇ ਤੋਂ ਪਹਿਲਾਂ ਪਹਿਲਾਂ ਬੈਂਕ ਕੋਲ ਜਾਂਦੇ ਹੋ ਤਾਂ ਬੈਂਕ ਉਹਦਾ ਕੋਈ ਨਾ ਕੋਈ ਸਬਸਟੀਟਿਊਟ ਤੁਹਾਨੂੰ ਜ਼ਰੂਰ ਦੇ ਦਿੰਦੀ ਹੈ। ਜਿਵੇਂ ਮੰਨ ਲਓ ਤੁਹਾਡੀਆਂ ਤਿੰਨ ਕਿਸ਼ਤਾਂ ਟੁੱਟ ਗਈਆਂ, ਬੈਂਕ ਤੁਹਾਨੂੰ ਐਡਵਾਈਜ਼ ਕਰੇਗਾ ਤੁਸੀਂ ਭਾਈ ਇੱਕ ਇੱਕ ਮਹੀਨੇ ਦੀ ਆਹ ਲਈ ਤਾਂ ਹੈਗੀ ਹੈਗੀ ਹੈ, ਕੁਛ ਪਿਛਲੇ ਪੈਸੇ ਹੋਰ ਜਮ੍ਹਾਂ ਕਰਾ ਦਿਓ, ਫਿਰ ਕੁਛ ਪਿਛਲੇ ਪੈਸੇ ਹੋਰ ਜਮ੍ਹਾਂ ਕਰਾ ਦਿਓ, ਤਾਂ ਕਿ ਤੁਹਾਡੇ ਜਿਹੜੇ ਤਿੰਨ ਮਹੀਨੇ ਦੀ ਈ ਐਮ I ਖਤਮ ਹੋਈ ਹੈ ਉਹ ਕਿਸੇ ਸਟੇਜ 'ਤੇ ਆ ਕੇ ਛੇ ਸੱਤ ਅੱਠ ਮਹੀਨਿਆਂ ਵਿੱਚ ਕਵਰ ਹੋ ਜੇ, ਤਾਂ ਕਿ ਬੈਂਕ ਨੂੰ ਵੀ ਪਤਾ ਲੱਗਦਾ ਰਹੇ ਅੱਗੋਂ ਤੋਂ ਉਹਦੀ ਪੇਮੈਂਟ ਉਹਨੂੰ ਆ ਰਹੀ ਹੈ। ਇਸ ਕਰਕੇ ਵੀ ਬੈਂਕ ਰੁਕ ਜਾਂਦਾ। ਕਈ ਵਾਰੀ ਜਦੋਂ ਤੁਸੀਂ ਤਿੰਨ ਮਹੀਨੇ ਵੀ ਨਹੀਂ ਜਾਂਦੇ, ਉਸ ਤੋਂ ਬਾਅਦ ਵੀ ਸਟੇਜ ਕਵਰ ਨਿਕਲ ਜਾਂਦੀ ਹੈ ਤੇ ਬੈਂਕ ਇੱਕ ਨੋਟਿਸ ਤੁਹਾਨੂੰ ਦੇ ਦਿੰਦਾ, ਜਿਹਨੂੰ ਆਪਾਂ ਅੰਡਰ ਸੈਕਸ਼ਨ ਤੇਰਾਂ ਦੋ ਸਿਕਿਉਰਿਟਾਈਜੇਸ਼ਨ ਐਕਟ ਦਾ ਨੋਟਿਸ ਕਹਿੰਦੇ ਹਾਂ। ਉਸ ਐਕਟ ਦੇ ਵਿੱਚ ਸਾਫ਼ ਹੈ ਵੀ ਜਦੋਂ ਤੁਹਾਨੂੰ ਨੋਟਿਸ ਹੋ ਗਿਆ, ਤੁਸੀਂ ਪੂਰੀ ਪੇਮੈਂਟ ਜਿਹੜੀ ਹੈ ਜਮ੍ਹਾਂ ਕਰਾਉਣੀ ਹੈ, ਉਹਦੇ ਵਿੱਚ ਫਿਰ ਅਕਾਊਂਟ ਰੈਗੂਲਰ ਨਹੀਂ ਹੋ ਸਕਦਾ। ਉਸ ਕੇਸ ਦੇ ਵਿੱਚ ਬੈਂਕ ਤੁਹਾਡੀ ਫੈਕਟਸ ਦੇਖ ਕੇ ਫੈਕਟਸ ਦੇਖ ਕੇ ਉਹਨਾਂ ਚੀਜ਼ਾਂ ਨੂੰ ਤੇ ਤੁਹਾਨੂੰ ਕਹਿ ਦਿੰਦਾ ਵੀ ਚਲੋ ਅਸੀਂ ਇਹਨੂੰ ਇੱਦਾਂ ਨਹੀਂ ਇੱਦਾਂ ਅਪਰੂਵਲ ਲੈਂਦੇ ਹਾਂ, ਆਪਣੀ ਹਾਇਰ ਅਥਾਰਟੀਜ਼ ਕੋਲੋਂ ਅਪਰੂਵਲ ਲੈ ਕੇ ਤੇ ਤੁਹਾਡਾ ਅਕਾਊਂਟ ਕਿਸੇ ਸਟੇਜ ਤੇ ਰੈਗੂਲਰ ਵੀ ਕਰ ਦਿੰਦਾ, ਤਾਂ ਕਿ ਤੁਸੀਂ ਅੱਗੇ ਵਾਸਤੇ ਡਿਫਾਲਟ ਨਾ ਕਰੋ। ਔਰ ਉਹਦੇ ਵਾਸਤੇ ਤੁਹਾਡੇ ਕੋਲ ਅੰਡਰਟੇਕਿੰਗ ਜਾਂ ਐਫੀਡੇਵਿਟ ਵਗੈਰਾ ਲੈ ਲੈਂਦਾ, ਬਾਉਂਡ ਕਰ ਲੈਂਦਾ ਤੁਹਾਨੂੰ ਤੇ ਕਰ ਸਕਦਾ ਬੈਂਕ ਉਹਨੂੰ।
ਅੱਛਾ ਵਕੀਲ ਸਾਹਿਬ, ਇੱਕ ਹੋਰ ਦੱਸੋ ਵੀ ਅੱਜ ਕੱਲ੍ਹ ਲੋਕਾਂ ਨੇ Vehicle ਵੀ ਜਿਹੜੇ ਤਕਰੀਬਨ ਆ ਉਹ ਵੀ ਲੋਨ ਤੇ ਹੀ ਹੁੰਦੇ ਨੇ ਤੇ ਹਰ ਮੋੜ ਦੇ ਉੱਤੇ ਏਜੰਟ ਖੜੇ ਹੋਏ ਨੇ ਜਿਹੜੇ ਧੱਕੇ ਦੇ ਨਾਲ ਉਹਨਾਂ ਕੋਲ ਜਿਹੜੇ ਬਾਈਕ ਉਹ ਖੋਹ ਕੇ ਲੈ ਜਾਂਦੇ ਨੇ ਵੀ ਜਿਨ੍ਹਾਂ ਦੀਆਂ ਕਿਸ਼ਤਾਂ ਟੁੱਟੀਆਂ ਹੁੰਦੀਆਂ ਨੇ, ਕੀ ਇਹ ਲੀਗਲ ਹੈ?
ਨਹੀਂ, ਇਹ ਟੋਟਲ ਇਲੀਗਲ ਐਕਟੀਵਿਟੀ ਹੁੰਦੀ ਹੈ। ਪਰ ਜ਼ਿਆਦਾਤਰ ਜਦੋਂ ਤੁਸੀਂ Vehicle ਮੂਵੇਬਲ ਐਸੈਟ ਹੈ ਜਾਂ ਇਮੂਵੇਬਲ ਐਸੈਟ ਹੈ, ਜਦੋਂ ਵੀ ਤੁਸੀਂ ਉਹਦੀ ਕੋਈ ਰਿਕਵਰੀ ਕਰਨੀ ਹੈ, ਉਹਦਾ ਪ੍ਰੋਪਰ ਡਿਊ ਕੋਰਸ ਹੈ, ਪ੍ਰੋਪਰ ਐਕਟ ਦੇ ਵਿੱਚ ਪ੍ਰੋਪਰ ਪ੍ਰੋਸੀਜਰ ਦਿੱਤਾ ਗਿਆ, ਉਸੇ ਪ੍ਰੋਸੀਜਰ ਨੂੰ ਹੀ ਆਪਾਂ ਫੋਲੋ ਕਰਨਾ ਹੁੰਦਾ। ਉਹ ਪ੍ਰੋਸੀਜਰ ਕੀ ਹੈ? ਸਭ ਤੋਂ ਪਹਿਲਾਂ ਤਾਂ ਅਕਾਊਂਟ ਖਰਾਬ ਹੋਏਗਾ, ਮਤਲਬ ਐਨ ਪੀ ਏ ਹੋਏਗਾ। ਐਨ ਪੀ ਏ ਤੋਂ ਬਾਅਦ ਬੋਰੋਵਰ ਕੋਲੋਂ ਨੋਟਿਸ ਜਾਏਗਾ। ਨੋਟਿਸ ਤੋਂ ਬਾਅਦ ਵੀ ਬੋਰੋਵਰ ਨਹੀਂ ਆਉਂਦਾ ਜਾਂ ਪੈਸੇ ਨਹੀਂ ਦਿੰਦਾ, then ਇੱਕ ਕੋਰਟ ਤੋਂ ਜਾ ਕੇ ਇੱਕ ਪੋਜੈਸ਼ਨ ਆਰਡਰ ਅਸੀਂ ਉਹਨੂੰ ਕਹਿੰਦੇ ਹਾਂ, ਪੋਜੈਸ਼ਨ ਆਰਡਰ ਲੈਂਦੇ ਹਾਂ। ਪੋਜੈਸ਼ਨ ਆਰਡਰਾਂ ਦੇ ਵਿੱਚ ਕਿਸੇ ਵੀ ਰਿਸੀਵਰ ਨੂੰ ਅਪਾਇੰਟ ਕੀਤਾ ਹੋਵੇ, ਉਹ ਰਿਸੀਵਰ ਕੰਸਰਨਡ ਜਿਹੜੇ ਇਲਾਕੇ ਦੇ ਵਿੱਚ ਤੁਸੀਂ ਉਹ ਐਕਟੀਵਿਟੀ ਕਰਨੀ ਹੈ ਜਾਂ ਪੋਜੈਸ਼ਨ ਲੈਣਾ ਜਿਹੜੀ ਪ੍ਰਾਪਰਟੀ ਦਾ, ਚਾਹੇ ਉਹ ਮੂਵੇਬਲ ਐਸੈਟ ਹੈ ਚਾਹੇ ਇਮੂਵੇਬਲ ਐਸੈਟ ਹੈ, ਉਸ ਕੰਸਰਨ ਥਾਣੇ ਦੀ ਤੁਸੀਂ ਹੈਲਪ ਲਓਗੇ। ਉਸ ਹੈਲਪ ਦੇ ਨਾਲ ਤੁਸੀਂ ਉਹ ਪੋਜੈਸ਼ਨ ਪ੍ਰਾਪਰਟੀ ਜਿਹੜੀ ਹੈ, ਮੂਵੇਬਲ ਐਸੈਟ ਜਿਹੜਾ ਮੋਰਗੇਜ ਐਸੈਟ ਹੈ, ਉਹਨੂੰ ਤੁਸੀਂ ਅਟੈਚ ਕਰੋਗੇ। ਹੁਣ ਕਈ ਵਾਰੀ ਤਾਂ ਆਮ ਆਪਾਂ ਦੇਖਣ ਜਾਂਦਾ, ਜਿਹੜੇ ਮੋਟਰਸਾਈਕਲ ਹੋ ਗਏ, ਟੂ ਵੀਲਰ ਹੋ ਗਏ, ਕਾਰਸ ਹੋ ਗਈਆਂ, ਇਹਨਾਂ ਨੂੰ ਵੀ ਲੋਕ ਫਟਾਫਟ ਬੜੇ ਯਾਨੀ ਕਹਿ ਲਓ ਮਸਲ ਮੈਨ ਉਹਨਾਂ ਨੇ ਕਈਆਂ ਨੇ ਅੰਗੇਜ ਕੀਤੇ ਹੁੰਦੇ, ਕਈ ਏਜੰਸੀਆਂ ਨੇ, ਉਹ ਫਿਰ ਫੋਰਸੀਬਲੀ ਉਹਨਾਂ ਚੀਜ਼ਾਂ ਨੂੰ ਖੋਹਣ ਦੀ ਕੋਸ਼ਿਸ਼ ਕਰਦੇ ਆ, ਜਾਂ ਚਾਬੀ ਖੋਹ ਲਈ ਜਾਂ ਮੋਟਰਸਾਈਕਲ ਲੈ ਲਿਆ। ਉਹੋ ਜਿਹੀ ਐਕਟੀਵਿਟੀ ਜਿਹੜੀ ਹੈ ਫੁੱਲ ਫਲੈਜ ਇਲੀਗਲ ਹੈ। ਔਰ ਉਹਦੇ ਲਈ ਮੈਂ ਐਡਵਾਈਜ਼ ਇਹ ਕਰੂੰਗਾ, ਜੇ ਕਿਸੇ ਨਾਲ ਵੀ ਇਸ ਤਰ੍ਹਾਂ ਦੀ ਐਕਟੀਵਿਟੀ ਹੁੰਦੀ ਹੈ, ਉਸੇ ਟਾਈਮ ਕੰਸਰਨ ਥਾਣੇ ਨੂੰ ਆਪਣੀ ਇੰਟੀਮੇਸ਼ਨ ਦੇਣ, ਤਾਂ ਕਿ ਐਸੀ ਕੰਮ ਅੱਗੇ ਵਾਸਤੇ ਜਿਹੜਾ ਹੈ ਉਹ ਰੋਕ ਲੱਗੇ।
ਵਕੀਲ ਸਾਹਿਬ, ਇਹ ਦੱਸਿਓ ਵੀ ਜਿੱਦਾਂ ਹੁਣ ਕਿਸੇ ਨੇ ਆਪਣਾ ਲੋਨ ਐਕਸਟੈਂਡ ਕਰਵਾਉਣਾ ਹੈ, ਮੰਨ ਲਓ ਲੰਬਾ ਕਰਵਾਉਣਾ ਹੈ ਜਾਂ ਵੀ ਕਿਸ ਆਈ ਮੀਨ ਛੋਟੀ ਕਰਵਾਉਣੀ ਹੈ, ਤੇ ਉਹਦੇ ਵਾਸਤੇ ਕੀ ਪ੍ਰੋਸੈਸ ਹੈ? ਕੋਈ ਚੰਡੀਗੜ੍ਹ ਦਾ ਕੋਈ ਕੋਈ ਆਰ ਬੀ ਆਈ ਦਾ ਕੋਈ ਅਦਾਰਾ ਹੋਵੇਗਾ?
ਨਹੀਂ, ਜਿਹੜੀ ਬ੍ਰਾਂਚ ਤੋਂ ਤੁਸੀਂ ਲੋਨ ਲਿਆ ਉਸੇ ਬ੍ਰਾਂਚ 'ਚ ਤੁਸੀਂ ਜਾਣਾ, ਉਸੇ ਬ੍ਰਾਂਚ ਮੈਨੇਜਰ ਨੂੰ ਆਪਣੀ ਰਿਕੁਐਸਟ ਲੈਟਰ ਜਿਹੜੀ ਰਿਟਨ 'ਚ ਦੇਣੀ ਹੈ, ਰਾਈਟਿੰਗ 'ਚ ਜਿਹੜੀ ਤੁਸੀਂ ਲੈਟਰ ਦਿੱਤੀ ਹੋਏਗੀ ਉਸੇ ਲੈਟਰ ਨੂੰ ਉਹਨਾਂ ਨੇ ਕੰਸੀਡਰ ਕਰਨਾ ਹੈ ਤੇ then ਉਸੇ ਅਕੋਰਡਿੰਗਲੀ ਉਹਨਾਂ ਨੇ ਤੁਹਾਡੀ ਈ ਐਮ I ਜਿਹੜੀ ਹੈ ਬਣਾ ਦੇਣੀ ਹੈ।
ਸਰ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਹੜੇ ਲੋਕ ਨੇ ਲੋਨ ਲੈ ਲੈਂਦੇ ਨੇ, ਆਪਣੇ Vehicle ਤੇ ਲੋਨ ਲੈਂਦੇ ਨੇ ਤੇ ਆਪਣੀ ਪ੍ਰਾਪਰਟੀ ਤੇ ਲੋਨ ਲੈਂਦੇ ਨੇ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਵੀ ਕਿਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ ਆ ਤੇ ਕਿਹੜੀਆਂ ਚੀਜ਼ਾਂ ਨੂੰ ਫਾਲੋ ਕਰਨਾ ਚਾਹੀਦਾ?
ਦੇਖੋ, ਇੱਕ ਗੱਲ ਪੱਕੀ ਹੈ, ਅੱਜ ਦੀ ਡੇਟ ਵਿੱਚ ਜੇ ਤੁਸੀਂ ਆਪਣਾ ਕਾਰੋਬਾਰ ਕਰਨਾ ਜਾਂ ਤੁਸੀਂ ਆਪਣਾ ਮਕਾਨ ਬਣਾਉਣਾ, ਉਹਦੇ ਲਈ ਬੈਂਕ ਦੀ ਹੈਲਪ ਤੋਂ ਬਿਨਾਂ ਆਪਾਂ ਨਹੀਂ ਕੁਝ ਕਰ ਸਕਦੇ। ਕਈ ਵਾਰੀ ਆਪਾਂ ਨੂੰ ਇਨਕਮ ਟੈਕਸ ਕਰਕੇ ਵੀ ਪੱਕੇ ਦੀ ਰਕਮ ਚਾਹੀਦੀ ਹੁੰਦੀ ਹੈ, ਤਾਂ ਕਰਕੇ ਵੀ ਅਸੀਂ ਕਹਿੰਦੇ ਹਾਂ ਨਹੀਂ ਵੀ ਰਜਿਸਟਰੀ ਇੰਨੀ ਕਰਾਉਣੀ ਹੈ ਤੇ ਇਸ ਕਰਕੇ ਬੈਂਕ ਤੋਂ ਹੈਲਪ ਲੈ ਲਈਏ ਤਾਂ ਕਿ ਪੈਸਾ ਸ਼ੋਅ ਹੋ ਜਾਵੇ ਵੀ ਸਾਡਾ ਪੈਸਾ ਪੱਕੇ ਦਾ ਆ ਗਿਆ। ਜਾਂ ਅਸਲ ਵਿੱਚ ਹੀ ਜ਼ਿਆਦਾਤਰ ਤਾਂ ਅਸਲ ਵਿੱਚ ਜ਼ਰੂਰਤ ਹੀ ਹੁੰਦੀ ਹੈ ਪੈਸੇ ਦੀ।
ਬੈਂਕ ਹੈਲਪ ਕਰਦਾ ਤਾਂ ਆਪਣਾ ਘਰ ਬਣਦਾ, ਤਾਂ ਆਪਣਾ ਕਾਰੋਬਾਰ ਚੱਲਦਾ। ਜਿੰਨੀਆਂ ਕੋਈ ਸੀਸੀ ਲਿਮਟਸ ਹੈ ਕਾਰੋਬਾਰ ਦੇ ਰਿਗਾਰਡਿੰਗ, ਜਾਂ ਤੁਸੀਂ ਕਹਿ ਲਓ ਵੀ ਆਪਾਂ ਮਕਾਨ ਲੈਣਾ, ਕੋਈ ਕੋਠੀ ਘਰ ਬਣਾਉਣਾ, ਉਹਦੇ ਲਈ ਵੀ ਆਪਾਂ ਨੂੰ ਬੈਂਕ ਦੀ ਹੈਲਪ ਤੋਂ ਬਿਨਾਂ ਗੁਜ਼ਾਰਾ ਨਹੀਂ ਹੈ। ਔਰ ਮੇਰੀ ਸੁਜੈਸ਼ਨ ਹਰੇਕ ਬੋਰੋਅਰ ਨੂੰ, ਹਰੇਕ ਕਰਜ਼ਦਾਰ ਨੂੰ ਇੰਨੀ ਕੁ ਹੈ ਵੀ ਜੇ ਆਪਾਂ ਲੋਨ ਲਿਆ ਤੇ ਆਪਾਂ ਨੂੰ ਉਹ ਲੋਨ ਹਰ ਹਾਲਤ 'ਚ ਮੋੜਨਾ ਚਾਹੀਦਾ ਔਰ ਪੂਰੇ ਫਾਈਨੈਂਸ਼ੀਅਲ ਡਿਸਪਲਿਨ ਦੇ ਵਿੱਚ ਰਹਿ ਕੇ ਮੋੜਨਾ ਚਾਹੀਦਾ। ਕਈ ਵਾਰੀ ਕੀ ਹੁੰਦਾ, ਆਪਾਂ ਫਾਈਨੈਂਸ਼ੀਅਲ ਡਿਸਪਲਿਨ 'ਚ ਨਹੀਂ ਰਹਿੰਦੇ, ਉਹਦੇ ਵਿੱਚ ਕਿਤੇ ਨਾ ਕਿਤੇ ਆਪਣੇ ਚਾਰਜਿਸ ਜਿਹੜੇ ਆ ਬੜੇ ਇੰਪਰੂਵ ਹੋ ਜਾਂਦੇ ਆ ਔਰ ਉਹਦੇ ਨਾਲ ਆਪਣੀ ਜਿਹੜੀ ਬੈਂਕ ਦੇ ਵਿੱਚ ਰੈਪੂਟੇਸ਼ਨ ਹੈ ਉਹ ਵੀ ਖਤਮ ਹੁੰਦੀ ਹੈ। ਕੱਲ੍ਹ ਨੂੰ ਤੁਸੀਂ ਦੁਬਾਰਾ ਆਪਣਾ ਲੋਨ ਲੈਣਾ ਜਾਂਦੇ ਹੋ ਤੇ ਬੈਂਕ ਉਹ ਤੁਹਾਡੀ ਹਿਸਟਰੀ ਦੇਖਦਾ, ਉਹ ਹਿਸਟਰੀ ਦੇਖ ਕੇ ਕਹਿੰਦੇ ਨਹੀਂ ਤੁਹਾਡਾ ਸਿਬਲ ਖਰਾਬ ਹੈ, ਨਹੀਂ ਤੁਹਾਡੀ ਰੀਪੇਮੈਂਟ ਸ਼ਡਿਊਲ ਠੀਕ ਨਹੀਂ ਰਿਹਾ, ਇਸ ਕਰਕੇ ਅਸੀਂ ਤੁਹਾਨੂੰ ਰੀਫਾਈਨਾਂਸ ਜਾਂ ਦੁਬਾਰਾ ਫਾਈਨਾਂਸ ਅਸੀਂ ਤੁਹਾਨੂੰ ਨਹੀਂ ਕਰਨਾ। ਉਸ ਕਰਕੇ ਬੰਦਾ ਡਿਵੈਲਪਮੈਂਟ ਵੀ ਉੱਥੇ ਰੁਕ ਜਾਂਦੀ ਹੈ। ਸੋ that ਮੇਰੀ ਸੁਜੈਸ਼ਨ ਇਹੀ ਹੈ, ਜੇ ਆਪਾਂ ਪੈਸਾ ਲਿਆ ਆਪਣੇ ਫਾਈਨੈਂਸ਼ੀਅਲ ਡਿਸਪਲਿਨ ਦੇ ਵਿੱਚ ਰਹਿ ਕੇ ਐਜ਼ it is ਜੋ ਟੈਨਿਓਰ ਫਿਕਸ ਹੋਇਆ ਐਜ਼ it is ਆਪਾਂ ਮੋੜਨ ਦੀ ਕੋਸ਼ਿਸ਼ ਕਰੀਏ। ਈਵਨ ਤੁਸੀਂ ਦੇਖੋ, ਆਪਾਂ ਖਾਣਾ ਖਾਂਦੇ ਹਾਂ ਔਰ ਆਪਾਂ ਸੋਚਦੇ ਹਾਂ ਯਾਰ ਸ਼ਾਮ ਨੂੰ ਰੋਟੀ ਬਣਾਉਣ ਲਈ ਇੰਨੀਆਂ ਰੋਟੀਆਂ ਆਪਾਂ ਖਾਣੀਆਂ ਤੇ ਇੰਨੀ ਰੋਟੀਆਂ ਦਾ ਇੰਤਜ਼ਾਮ ਕਰਕੇ ਚੱਲੀਏ। ਹੁਣ ਤੁਸੀਂ ਇਹ ਵੀ ਸੋਚ ਕੇ ਚੱਲੋ ਵੀ ਮੈਂ ਬੈਂਕ ਤੋਂ ਪੈਸਾ ਲਿਆ ਤੇ ਸ਼ਾਮ ਨੂੰ ਮੰਨ ਲਓ ਮੇਰੀ ਕਿਸ਼ਤ ਦਸ ਹਜ਼ਾਰ ਰੁਪਈਆ ਤੇ ਇੱਕ ਦਿਨ ਦੀ ਮੇਰਾ ਤਿੰਨ ਸੌ ਰੁਪਏ ਸੇਵਿੰਗ ਹੋਣੀ ਚਾਹੀਦੀ ਜਿਹੜੀ ਕਿ ਮੇਰੀ ਬੈਂਕ ਨੂੰ ਜਾਣੀ ਚਾਹੀਦੀ ਹੈ। ਉਹ ਮੈਂ ਤਿੰਨ ਸੌ ਰੁਪਏ ਪਹਿਲਾਂ ਕਮਾਵਾਂ ਤੇ ਉਹ ਵੱਖਰੇ ਅਲੱਗ ਤਰੀਕੇ ਨਾਲ ਤਿੰਨ ਤਿੰਨ ਸੌ ਰੁਪਏ ਰੋਜ਼ ਜੋੜੀ ਜਾਵਾਂ, ਉਹਦੇ ਨਾਲ ਵੀ ਮੈਨੂੰ ਕਾਫੀ ਆਸਾਨੀ ਵੀ ਹੋ ਜਾਂਦੀ ਹੈ। ਤੇ ਇੱਕ ਮਹੀਨਾ ਆਉਂਦਾ, ਜਦੋਂ ਮਹੀਨਾ ਖਤਮ ਹੁੰਦਾ ਤੇ ਮੈਨੂੰ ਦਸ ਹਜ਼ਾਰ ਰੁਪਏ ਜਮ੍ਹਾਂ ਕਰਾਉਣਾ ਕੋਈ ਔਖਾ ਨਹੀਂ। ਕਈ ਵਾਰੀ ਸਿਚੁਏਸ਼ਨ ਇਹੋ ਜਿਹੀ ਆਉਂਦੀ ਹੈ ਤੇ ਮੈਨੂੰ ਦਸ ਹਜ਼ਾਰ ਰੁਪਏ ਇਕੱਠਾ ਮਿਲਦਾ ਨਹੀਂ ਜਾਂ ਕਿਸੇ ਪਾਸੋਂ ਅਰੇਂਜ ਨਹੀਂ ਹੁੰਦਾ ਤੇ ਮੇਰਾ ਖਾਤਾ ਖਰਾਬ ਹੋ ਗਿਆ। ਬੈਟਰ ਕੀ ਹੈ ਵੀ ਆਪਾਂ ਡੇਲੀ ਡੇਲੀ ਆਪਣੀ ਓਨੀ ਓਨੀ ਸੇਵਿੰਗ ਕਰੀਏ ਤਾਂ ਕਿ ਆਪਾਂ ਨੂੰ ਫਿਊਚਰ ਵਿੱਚ ਵੀ ਕੋਈ ਦਿੱਕਤ ਨਾ ਆਵੇ ਔਰ ਬੜੇ ਸ਼ੋਰਟ ਪੀਰੀਅਡ ਦੇ ਵਿੱਚ ਅਸੀਂ ਆਪਣਾ ਟੈਨਿਓਰ ਵੀ ਕੰਪਲੀਟ ਕਰ ਲਈਏ ਔਰ ਆਪਣਾ ਲੋਨ ਵੀ ਖਤਮ ਕਰ ਲਈਏ।
ਠੀਕ ਹੈ ਜੀ। ਵਕੀਲ ਸਾਹਿਬ, ਇਹ ਦੱਸੋ ਵੀ ਤੁਸੀਂ ਬੈਂਕ ਨਾਲ ਰਿਲੇਟਡ ਕੇਸ ਫੜਦੇ ਹੋ ਜਾਂ ਤੁਸੀਂ ਕਰਜ਼ੇ ਵਾਲੇ ਜਿਹੜੇ ਕੇਸ ਤੁਸੀਂ ਲੜਦੇ ਹੋ, ਤੇ ਇਹ ਜੇ ਹੁਣ ਲੋਕਾਂ ਨੇ ਤੁਹਾਡੇ ਤੱਕ ਪਹੁੰਚ ਬਣਾਉਣੀ ਹੋਵੇ ਤਾਂ ਕਿਸ ਤਰ੍ਹਾਂ ਪਹੁੰਚੇ?
ਸਰ ਮੇਰਾ ਮੈਂ ਡਿਸਟ੍ਰਿਕਟ ਕੋਰਟ Ludhiana ਦੇ ਵਿੱਚ ਹੀ ਪ੍ਰੈਕਟਿਸ ਕਰਦਾ, ਮੇਰਾ ਚੈਂਬਰ ਨੰਬਰ ਦੋ ਸੌ ਪਚਵੰਜਾ। ਜਿਨ੍ਹਾਂ ਨੂੰ ਵੀ ਮੇਰੀ ਬੈਂਕਿੰਗ ਦੇ ਫਾਈਨੈਂਸ਼ੀਅਲ ਇੰਸਟੀਚਿਊਟ ਦੇ ਰਿਗਾਰਡਿੰਗ ਕੋਈ ਜ਼ਰੂਰਤ ਹੋਵੇ ਤੇ ਮੈਂ ਆਲਵੇਜ਼ ਉੱਥੇ ਅਵੇਲੇਬਲ ਹੁੰਦਾ, ਸਵੇਰੇ ਦਸ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਜਦੋਂ ਮਰਜ਼ੀ ਆਓ, ਵੈਰੀ welcome.
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਸੁਣਿਆ, ਅਨਿਲ ਢੀਂਗਰਾ ਜੀ ਸਾਨੂੰ ਦੱਸ ਰਹੇ ਸੀਗੇ ਵੀ ਜੇ ਆਪਾਂ ਲੋਨ ਲੈਤੇ ਲਿੱਤਾ ਹੈ ਤੇ ਉਹਨੂੰ ਕਿਸ ਤਰ੍ਹਾਂ ਆਪਾਂ ਹੈਂਡਲ ਕਰਨਾ, ਕਿਸ ਤਰ੍ਹਾਂ ਉਹਨੂੰ ਵਾਪਸ ਕਰਨਾ ਹੈ, ਤੇ ਜੇ ਆਪਣੀ ਕਿਸ਼ਤਾਂ ਟੁੱਟ ਜਾਂਦੀਆਂ ਨੇ ਤੇ ਫਿਰ ਆਪਾਂ ਉਸ ਤੋਂ ਕਿਸ ਤਰ੍ਹਾਂ ਆਪਾਂ ਕਿਸ਼ਤਾਂ ਨੂੰ ਮੋੜਨਾ ਹੈ ਜਾਂ ਬੈਂਕ ਦੀ ਰਿਕੁਐਸਟ ਕਿੱਦਾਂ ਆਪਾਂ ਕਰਨੀ ਹੈ, ਤੇ ਸਾਰੀਆਂ ਜਾਣਕਾਰੀਆਂ ਜਿਹੜੀਆਂ ਹੈਗੀਆਂ ਸੀਗੀਆਂ ਵਕੀਲ ਸਾਹਿਬ ਨੇ ਆਪਾਂ ਨੂੰ ਦਿੱਤੀਆਂ। ਤੇ ਤੁਹਾਨੂੰ ਇਹਨਾਂ ਦੀ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਸੰਜੇ ਕੁਮਾਰ ਦੇ ਨਾਲ ਪ੍ਰਦੀਪ ਭੰਡਾਰੀ, Ludhiana live.